ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ ਜੀ, Joban dairy farm ਦੇ ਬਹੁਤ ਬਹੁਤ welcome ਜੀ ਆਇਆਂ ਨੂੰ ਕਰਨੇ ਆ ਜੀ। ਪਿੰਡ ਸ਼ਿਕਾਰ ਮਾਸੀਆ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ, ਫੋਨ ਨੰਬਰ ਇਕਿਆਸੀ ਨੌ ਪੰਜਾਹ ਵੀਹ ਅੱਠ ਇਕਵੰਜਾ। ਤੇ ਉਧਰ ਵੀਰ ਨੇ ਬਹੁਤ ਮਾਣ ਦਿੱਤਾ, ਵੀਡੀਓ ਪੈਂਦੇ ਸਾਰੀ ਵਹਿੜਾਂ ਉੱਡ ਗਈਆਂ। ਅੱਜ ਬਹੁਤ ਸੋਹਣੀ ਵਹਿੜ ਲੈ ਕੇ ਆਇਆ, ਕੱਦ ਕਾਠ ਤੋਂ ਬਹੁਤ ਚੰਗੀ ਵਹਿੜ ਹੈ ਜੀ। A B S ਦੀ ਆਪ ਆ ਤੇ ਰਵਾਡਾ ਦਾ ਟੀਕਾ ਲੱਗਾ ਵਾ। ਇੱਕ ਵਾਰ ਤੁਹਾਨੂੰ ਖੋਲ ਕੇ ਚੈੱਕ ਕਰਾਉਂਦੇ ਆ।
ਚੱਲ ਲੈ।
ਥਣ ਥੁਣ ਬਹੁਤ ਕੁਆਲਿਟੀ ਦਾ ਲੱਗਾ ਵਹਿੜ ਨੂੰ। ਇਹ ਜੀ ਪਹਿਲਾ ਸੂਆ, ਚਾਰ ਦੰਦ ਵੱਛੀ ਹੈ। ਪਹਿਲੇ ਸੂਏ ਤੇ ਭਾਜੀ ਪੰਜੀ ਛੱਬੀ ਕਿਲੋ ਦੁੱਧ ਦੇਗੀ ਐਤਕੀ, ਪੰਜੀ ਛੱਬੀ ਕਿਲੋ ਦੁੱਧ ਦੇਗੀ। ਤੇ ਇਹਦੇ ਮੁੱਲ ਦੀ ਗੱਲ ਕੀਤੀ ਜਾਏ, ਇਹੋ ਜਿਹੀਆਂ ਵੱਛੀਆਂ ਤੁਹਾਨੂੰ ਪਤਾ ਬਾਹਰ ਕਿੰਨੇ ਕਿੰਨੇ ਮੰਗਦੇ। ਇਹਦਾ ਮੁੱਲ ਅੱਸੀ ਕਰਾ ਲਓ, ਪਚਾਸੀ ਕਰਾ ਲਓ, ਪਝੱਤਰ ਹਜ਼ਾਰ ਦੀ ਵੱਛੀ ਦੇ ਦਾਂਗੇ। ਪਝੱਤਰ ਚੋਂ ਵੀ ਹੋਰ ਮਾਨਦਾਨ ਕਰ ਦਾਂਗੇ। ਕਿੰਨਾ ਕਰੀਏ ਮਾਨਦਾਨ, ਤੁਸੀਂ ਆਪੇ ਦੱਸੋ।
ਦੱਸ ਦਿਓ, ਤੁਸੀਂ ਦੱਸ ਦਿਓ ਆਪੇ।
ਹਾਂ ਨਾ ਵੱਛੀ ਦੇ ਦਾਂਗੇ ਪੈਂਹਠ ਹਜ਼ਾਰ ਦੀ।
ਠੀਕ ਹੈ ਵੀਰ ਜੀ।
ਫੋਨ ਨੰਬਰ ਫੇਰ ਦੱਸ ਦਿੰਦੇ, ਇਕਿਆਸੀ ਨੌ ਪੰਜਾਹ ਵੀਹ ਅੱਠ ਇਕਵੰਜਾ। ਤੇ ਵੀਡੀਓ ਨੂੰ ਵੇਖਣ ਤੋਂ ਪਹਿਲਾਂ ਚੈਨਲ ਨੂੰ ਲਾਈਕ ਸਬਸਕ੍ਰਾਈਬ ਕਰ ਦਿਓ। ਸਤਿ ਸ੍ਰੀ ਅਕਾਲ।